ਦੋ ਗੱਡੀਆਂ ਦੀ ਹੋਈ ਆਹਮਣੋ ਸਾਹਮਣੋ ਤੋਂ ਭਿਆਨਕ ਟੱਕਰ, ਜਾਨੀ ਨੁਕਸਾਨ ਤੋਂ ਹੋਇਆ ਬਚਾਅ। ਸੜਕ ਸੁਰੱਖਿਆ ਫੋਰਸ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਅਤੇ ਸੜਕੀ ਆਵਾਜਾਈ ਬਹਾਲ ਕਰਵਾਈ। ਉੱਚਾ ਤੋਂ ਢਿਲਵਾਂ ਰੋਡ ਤੇ ਪਿੰਡ ਨੂਰਪੁਰ ਜਨੂਹਾਂ ਮੋੜ ਤੇ ਅੱਜ ਸਵੇਰੇ ਦੋ ਗੱਡੀਆਂ ਦੀ ਆਹਮਣੋ ਸਾਹਮਣੋ ਤੋਂ ਭਿਆਨਕ ਟੱਕਰ ਹੋ ਗਈ, ਜਿਸ ਨਾਲ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਪਰੰਤੂ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਲਖਵਿੰਦਰ ਸਿੰਘ, ਜੋ ਕਿ ਸੁਰਖਪੁਰ ਤੋਂ ਢਿਲਵਾਂ ਵੱਲ ਨੂੰ ਇਨੋਵਾ ਗੱਡੀ ਨੰਬਰ PB 08 CS 5736 ਤੇ ਜਾ ਰਹੇ ਸਨ, ਜਦੋਂ ਨੂਰਪੁਰ ਜਨੂਹਾਂ ਨੇੜੇ ਪੁੱਜੇ ਤਾਂ ਅੱਗੇ ਤੋਂ ਇੱਕ ਮਾਰੂਤੀ ਕਾਰ ਨੰਬਰ DL 7 CK 4730 ਆ ਰਹੀ, ਜਿਸ ਨਾਲ ਟੱਕਰ ਹੋ ਗਈ। ਇਸ ਟੱਕਰ ਨਾਲ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਪਰੰਤੂ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਘਟਨਾ ਸਥਾਨ ਤੇ ਮੌਕੇ ਤੇ ਪੁੱਜੇ ਸੜਕ ਸੁਰੱਖਿਆ ਫੋਰਸ ਦੇ ASI Kuldeep Singh ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਡਿਊਟੀ ਤੋਂ ਬਿਆਸ ਤੋਂ ਦਿਆਲਪੁਰ ਹੈ, ਪਰੰਤੂ ਉਹਨਾਂ ਨੂੰ 112 ਤੋਂ ਕਾਲ ਆਈ ਹੈ ਤਾਂ ਉਹ ਆਪਣੀ ਟੀਮ ਨਾਲ ਮੌਕੇ ਤੇ ਪੁੱਜੇ ਤਾਂ ਇੱਕ ਜ਼ਖਮੀ ਨੂੰ ਬਿਆਸ ਹਸਪਤਾਲ ਭੇਜ ਦਿੱਤਾ ਅਤੇ ਗੱਡੀਆਂ ਸਾਈਡ ਤੇ ਲਗਵਾ ਕੇ ਰਸਤਾ ਕਲੀਅਰ ਕਰਵਾ ਕੇ ਆਵਾਜਾਈ ਬਹਾਲ ਕਰਵਾ ਦਿੱਤੀ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ ਜੀ।
ਇਹ ਜਿਹੜੀ ਗੱਡੀ ਤੁਹਾਡੀ ਹਾਦਸਾਗ੍ਰਸਤ ਹੋਈ ਹੈ, ਕਿਵੇਂ ਹੋਈ ਹੈ?
ਇਹ ਅਸੀਂ ਉੱਥੋਂ ਆਉਣ ਡਏ ਜੀ ਸੁਰਖਪੁਰ ਤੋਂ ਜੀ, ਤੇ ਜਦੋਂ ਅਸੀਂ ਮੋੜ ਮੋੜਿਆ ਜੀ, ਸਾਨੂੰ ਪਤਾ ਨਹੀਂ ਲੱਗਾ ਜੀ, ਇੱਧਰੋਂ ਗੱਡੀ ਆ ਰਹੀ ਸੀ। ਅਸੀਂ ਆਪ ਸਹੀ ਹੌਲੀ ਸਪੀਡ ਤੇ ਜਾ ਰਹੇ ਸੀ ਤੇ ਇਹ ਗੱਡੀਆਂ ਦੇ ਗੱਡੀਆਂ ਵਿੱਚ ਵੱਜੀਆਂ। ਮੁੜ ਕੇ ਸਾਰੀ ਜਨਤਾ ਨੇ ਆਣ ਕੇ ਸਾਨੂੰ ਵਿੱਚੋਂ ਕੱਢਿਆ ਜੀ, ਤੇ ਸੱਟਾਂ ਸੁੱਟਾਂ ਲੱਗੀਆਂ ਜੀ, ਆਹ ਬਾਂਹ ਤੇ ਸੱਟ ਵਾ ਜੀ।
ਕਿੰਨੇ ਜਾਣੇ ਸਵਾਰ ਸੀ ਤੁਸੀਂ ਤੁਹਾਡੀ ਗੱਡੀ 'ਚ?
ਦੋ ਜਣੇ ਸੀ ਜੀ।
ਅੱਛਾ, ਤੇ ਦੂਸਰੀ ਜਿਹੜੀ ਸਾਹਮਣੇ ਤੋਂ ਗੱਡੀ ਟਕਰਾਈ ਆ, ਉਹ ਕਿਹੜੀ ਗੱਡੀ ਸੀਗੀ?
ਕੀ ਨਾਂ ਗੱਡੀ ਦਾ ਜੀ?
ਅੱਛਾ, ਚਲੋ ਕੋਈ ਨਹੀਂ। ਉਹ ਠੀਕ ਠਾਕ ਆ?
ਹਾਂਜੀ, ਉਹ ਨਹੀਂ, ਸੈਂਟਰੋ ਸੀ ਤੇ ਉਹ ਉਹਨੂੰ ਲੈ ਗਏ ਬਿਆਸ ਹਸਪੀਟਲ, ਆਣ ਕੇ ਐਂਬੂਲੈਂਸ ਆਈ ਸੀ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸੜਕ ਸੁਰੱਖਿਆ ਫੋਰਸ ਟਾਈਮ ਨਾਲ ਪਹੁੰਚ ਗਈ ਹੈ ਤੁਹਾਡੇ ਕੋਲ?
ਹਾਂਜੀ, ਪੁਲਿਸ ਵਾਲੇ ਆ ਗਏ ਸੀ ਟਾਈਮ ਨਾਲ।
ਠੀਕ ਹੈ।
ਹਾਂਜੀ, ਤਿੰਨ ਵੀਰ ਆ ਗਏ ਟਾਈਮ ਸਿਰ ਜੀ।
ਠੀਕ। ਜਿਹੜਾ ਦੂਜੀ ਗੱਡੀ 'ਚ ਫੱਟੜ ਹੋਇਆ, ਉਹਨੂੰ ਹਸਪਤਾਲ ਲਿਜਾਇਆ ਗਿਆ?
ਉਹਨੂੰ ਬਿਆਸ ਹਸਪੀਟਲ ਲੈ ਗਏ ਆ ਜੀ।
ਹਾਂਜੀ ਵੀਰੇ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ ਤੁਹਾਡਾ?
ਨਾਂ ਭਾਈ ਜੋਤ ਆਪਣਾ, ਪਿੰਡ ਆਪਣਾ ਵਡਾਲਾ।
ਤੁਹਾਡੀ ਗੱਡੀ ਜਿਹੜੀ ਆ ਤੁਹਾਡੀ ਹਾਦਸਾਗ੍ਰਸਤ ਹੋਈ, ਕਿਵੇਂ ਹੋਈ ਆ?
ਨਹੀਂ ਨਹੀਂ, ਗੱਡੀ ਆਪਾਂ ਇੱਧਰੋਂ ਸੁਰਖਪੁਰ ਤੋਂ ਆਉਣ ਡੇ, ਘਰ ਨੂੰ ਜਾਣ ਡੇ, ਤੇ ਗੱਡੀ ਚਲੋ ਆਪਣੀ ਵੀ ਥੋੜ੍ਹੀ ਤੇਜ਼ ਹੀ ਹੈਗੀ 80, 75, 80, ਤੇ ਅਗਲੀ ਗੱਡੀ ਵੀ ਕਾਫੀ ਤੇਜ਼ ਸੀ ਤੇ ਇੱਥੇ ਮੋੜ ਮੋੜਨ ਲੱਗਿਆ ਤੇ ਆਪਸ ਚ ਵੱਜ ਗਈ ਬਸ।
ਨਿਗਾਹ ਇੱਧਰ ਰੱਖੋ। ਅੱਛਾ, ਤੇ ਕਿੰਨੇ ਜਾਣੇ ਸੀ ਤੁਸੀਂ ਸਵਾਰ ਗੱਡੀ 'ਚ?
ਅਸੀਂ ਦੋ ਜਣੇ।
ਤੇ ਸੱਟ ਫੇਟ ਤੋਂ ਬਚਾਅ ਆ?
ਸੱਟ ਫੇਟ ਤੋਂ।
ਹਾਂ, ਤੇ ਦੂਜੀ ਗੱਡੀ ਕਿਹੜੀ ਸੀਗੀ?
ਉਹ ਨਹੀਂ, ਉਹ ਲੱਗੀ ਗੱਡੀ ਉਹ।
ਉਹ ਠੀਕ ਹੈ?
ਠੀਕ ਠੀਕ, ਉਹ ਵੀ ਬਚਾਅ।
ਠੀਕ ਹੈ।
ਹਾਂਜੀ ਸਰ, ਕੀ ਤੁਹਾਡਾ ਨਾਮ, ਕਿਸ ਜਗ੍ਹਾ ਤੇ ਆਏ ਹੋ?
ਹਾਂਜੀ, ਮੈਂ ਏਐਸਆਈ ਕੁਲਦੀਪ ਸਿੰਘ, ਸੜਕ ਸੁਰੱਖਿਆ ਫੋਰਸ ਬਿਆਸ ਤੋਂ ਦਿਆਲਪੁਰ ਮੈਂ ਡਿਊਟੀ ਕਰਦਾ ਜੀ। ਸਵੇਰੇ ਇੱਕ ਕਾਲ ਆਈ ਸੀਗੀ 112 ਤੋਂ ਵੀ ਪਿੰਡ ਨੂਰਪੁਰ ਜਨੂਹਾਂ ਕੋਈ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਸੀਗਾ, ਤੇ ਸਾਡਾ ਵੈਸੇ ਏਰੀਆ ਨਹੀਂ ਪੈਂਦਾ ਜੀ, ਇੱਥੋਂ 7 ਕਿਲੋਮੀਟਰ ਸਾਡਾ ਏਰੀਆ ਸ਼ੁਰੂ ਆ, ਪਰ ਇੱਕ ਇਨਸਾਨੀਅਤ ਤੌਰ ਤੇ ਆਪਾਂ ਆਣ ਕੇ ਤੇ ਉਹਦਾ ਗੱਡੀਆਂ ਸਿੱਧੀਆਂ ਕਰਾਈਆਂ। ਜ਼ਖਮੀ ਜਿਹੜਾ ਸੀਗਾ ਉਹਦੀ ਲੱਤ ਟੁੱਟ ਗਈ, ਪੱਟ ਤੋਂ ਲੱਤ ਟੁੱਟ ਗਈ ਆ, ਤੇ ਉਹਨੂੰ ਹਸਪੀਟਲ ਜਿਹੜਾ ਵਾ ਭੇਜ ਦਿੱਤਾ ਗਿਆ ਐਂਬੂਲੈਂਸ ਦੇ ਦੁਆਰਾ, ਤੇ ਗੱਡੀਆਂ ਹੁਣ ਸਾਈਡ ਤੇ ਕਰਵਾ ਕੇ ਤੇ ਰੂਟ ਕਲੀਅਰ ਕਰਾਤਾ ਜੀ ਬਸ।